ਪਹਿਲਾਂ ਅਕਸਰ ਗੱਲਾਂ ਕਰਦੇ ਵੀ ਸਾਡੇ ਜਿਹੜੇ ਬਠਿੰਡੇ ਦੇ ਆਰਟਿਸਟ ਸੀ, ਬਹੁਤ ਏਕ- ਏਕਤਾ ਸੀ। ਪਿੱਛੇ ਜੇ ਇੱਕ ਦੌਰ ਆਇਆ ਸੀ ਵੀ ਨਹੀਂ, ਇਕੱਠੇ ਨਹੀਂ ਰਹਿੰਦੇ ਸੀ, ਪਰ ਕੁਲਵਿੰਦਰ ਬਿੱਲੇ ਨੇ ਕੁਲਵਿੰਦਰ ਬਿੱਲੇ ਨੇ ਕਨਵਰ ਗਰੇਵਾਲ ਨੇ, ਜਸ ਗ- ਜਸ ਨੇ ਤੇ ਰਣਜੀਤ ਬਾਵੇ ਨੇ, ਇਹਨਾਂ ਸਾਰੇ ਸਿੰਗਰਾਂ ਨੇ ਇਹ ਸਾਬਤ ਕਰਤਾ ਵੀ ਅਸੀਂ ਭਰਾ ਹਾਂ, ਅਸੀਂ ਇੱਕ ਹਾਂ। ਇਸ ਤੋਂ ਪਹਿਲਾਂ ਪੰਜਾਬ ਤੇ ਮੁਸੀਬਤ ਆਈ, ਹੜ੍ਹ ਆਏ, ਸਾਰੇ ਹੜ੍ਹ 'ਚ ਜਾ ਕੇ ਖੜੇ।
ਜੀ ਜੀ ਜੀ।
ਮਨਕੀਰਤ ਔਲਖ ਹੋ ਗਿਆ, ਜਸ ਬਾਜਵਾ ਹੋ ਗਿਆ, ਕੁਲਵਿੰਦਰ ਬਿੱਲਾ, ਕਨਵਰ ਗਰੇਵਾਲ ਤੇ ਰਣਜੀਤ ਬਾਵਾ, ਹੋਰ ਜਿੰਨੇ ਵੀ ਕਲਾਕਾਰ, ਬੰਟੀ ਬੈਸ, ਹੋਰ ਬਹੁਤ ਬੰਦੇ ਉੱਥੇ। ਉਹ ਕਿਹੜਾ ਕਲਾਕਾਰ ਆ ਜਿਹੜਾ ਨਹੀਂ ਪਹੁੰਚਿਆ? ਕੋਈ ਸਾਡੇ ਵਰਗਾ ਜਿਹੜਾ ਬਾਹਰ ਬੈਠਾ ਸੀ, ਉਹ ਨਹੀਂ ਪਹੁੰਚ ਸਕਿਆ।
ਇਹ ਵੱਡੀ ਉਦਾਹਰਣ ਬਣਦੇ ਆ ਜੇ ਹੈਗੇ ਵੀ ਨੇ ਤੇ ਇਹਨਾਂ ਦੀਆਂ ਵੱਡੀਆਂ ਆਵਾਜ਼ਾਂ ਨੇ।
ਮੈਂ ਮੈਂ ਦੁਆ ਕਰਦਾ ਪ੍ਰਮਾਤਮਾ ਅੱਗੇ ਵੀ ਸੱਚੇ ਪਾਤਸ਼ਾਹ ਇਹਨਾਂ ਸਾਰੇ ਮੁੰਡਿਆਂ ਦੇ ਸਿਰ ਜੋੜੀ ਰੱਖੀ ਤੇ ਇਹਨਾਂ ਦੇ ਦਿਲਾਂ 'ਚ ਪਿਆਰ ਰੱਖੀ ਇੱਕ ਦੂਜੇ ਲਈ ਤੇ ਪੰਜਾਬ ਲਈ। ਪਹਿਲਾਂ ਅਕਸਰ ਗੱਲਾਂ ਕਰਦੇ ਵੀ ਸਾਡੇ ਜਿਹੜੇ ਬਠਿੰਡੇ ਦੇ ਆਰਟਿਸਟ ਸੀ, ਬਹੁਤ ਏਕ- ਏਕਤਾ ਸੀ। ਪਿੱਛੇ ਜੇ ਇੱਕ ਦੌਰ ਆਇਆ ਸੀ ਵੀ ਨਹੀਂ, ਇਕੱਠੇ ਨਹੀਂ ਰਹਿੰਦੇ ਸੀ, ਪਰ ਕੁਲਵਿੰਦਰ ਬਿੱਲੇ ਨੇ ਕੁਲਵਿੰਦਰ ਬਿੱਲੇ ਨੇ ਕਨਵਰ ਗਰੇਵਾਲ ਨੇ, ਜਸ ਗ- ਜਸ ਨੇ ਤੇ ਰਣਜੀਤ ਬਾਵੇ ਨੇ, ਇਹਨਾਂ ਸਾਰੇ ਸਿੰਗਰਾਂ ਨੇ ਇਹ ਸਾਬਤ ਕਰਤਾ ਵੀ ਅਸੀਂ ਭਰਾ ਹਾਂ, ਅਸੀਂ ਇੱਕ ਹਾਂ। ਇਸ ਤੋਂ ਪਹਿਲਾਂ ਪੰਜਾਬ ਤੇ ਮੁਸੀਬਤ ਆਈ, ਹੜ੍ਹ ਆਏ, ਸਾਰੇ ਹੜ੍ਹ 'ਚ ਜਾ ਕੇ ਖੜੇ।
ਜੀ ਜੀ।